ਕੌਣ?
ਦੇਖ ਸਕਦੇ ਹੋ ਕਿ ਮੰਤਰੀ ਸਾਹਿਬ ਵੱਲੋਂ ਜਿਹੜੇ ਲੋਕ ਜਿਹੜੇ ਇਹਨਾਂ ਹੜ੍ਹ ਪੀੜਿਤ ਲੋਕ ਹਨ, ਉਹ ਲੋਕਾਂ ਨੂੰ ਰਾਸ਼ਨ ਵੰਡਿਆ ਜਾ ਰਿਹਾ।
ਇੱਕ ਹੋਰ ਮੰਗਾਓ। ਲਓ, ਲੈ ਲਓ।
ਉਹਨਾਂ ਦੇ ਰੋਜ਼ਮਰਰਾ ਦੇ ਵਿੱਚ ਜਿਹੜੇ ਜ਼ਰੂਰਤ ਦੀਆਂ ਜਿਹੜੀਆਂ ਚੀਜ਼ਾਂ ਹਨ, ਉਹਨਾਂ ਦੇ ਵਿੱਚ ਵੰਡੀਆਂ ਜਾ ਰਹੀਆਂ ਹਨ।
ਆਟਾ ਲਿਆਓ। ਇੱਕ ਦਾਲ ਹੈਗੀ, ਲਿਆਓ। ਇੱਕ ਆਟੇ ਦੀ ਬੋਤਲ। ਹਾਂ, ਲਓ। ਦਾਲ ਪਈ ਹੈ, ਲਓ। ਚਲੋ, ਬਾਕੀ ਤੁਸੀਂ ਵੰਡ ਦਿਓ ਫਿਰ। ਹਾਂ, ਇਹ ਫੜ ਲਓ, ਇਹ ਫੜ ਲਓ। ਨਹੀਂ, ਨਹੀਂ, ਨਹੀਂ। ਨਹੀਂ, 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 ਕੋਈ ਨਹੀਂ, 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 ਕੋਈ ਨਹੀਂ, ਕੋਈ ਨਹੀਂ। ਠੀਕ ਹੈ ਭੈਣ ਜੀ, ਚੱਲਣਾ ਫਿਰ?
नहीं, अब तो निकलूंगा।
ਅੱਛਾ।
जलंधर।
ਜਲੰਧਰ।
वहाँ देखते हैं क्या है, बन रहा है।
ਤੁਹਾਡੇ ਪਾਣੀ ਪੂਣੀ ਕਿੱਦਾਂ ਰਿਹਾ?
ਸਾਡਾ ਤੇ ਰਿਹਾ ਬਸ ਬਾਕੀ।
ਹਾਂਜੀ?
ਸਾਈਡ ਸਾਈਡ ਹੀ ਰਿਹਾ ਪਿੰਡ 'ਚ।
ਸਾਈਡ ਹੀ ਰਿਹਾ ਨਾ।
ਇਹ ਦਿਹਾੜੀ ਦਬਕਾ ਸਾਰਾ ਕੰਮ ਕੋਈ ਗਿਆ।
ਆਹ ਨਹੀਂ, ਮੈਨੂੰ ਪਤਾ ਕਾਫੀ ਦਿਨਾਂ ਦਾ ਦਿਹਾੜੀ ਧੱਪਾ ਬੰਦ ਆ ਤੇ, ਹੈ ਨਾ? ਤੇ ਉਹ ਭੈਣ ਜੀ ਕਿੱਥੇ ਨੇ? ਕੀ ਨਾਂ ਉਹਨਾਂ ਦਾ?
ਡਾਕਟਰ ਸਾਹਿਬ।
ਡਾਕਟਰ ਸਾਹਿਬ, ਕਿੱਦਾਂ? ਠੀਕ ਹੋ? ਕੀ ਨਾਂ ਸੀ ਉਹ ਭੈਣ ਜੀ ਦਾ? ਉਹ ਯਾਰ, ਮੈਨੂੰ ਨਾਂ ਨਹੀਂ ਆ ਰਿਹਾ। ਚਲੋ, ਆ ਜਾਏਗਾ। ਤੇ ਕਰੋ, ਹੈ ਨਾ? ਤੇ ਕੋਈ ਲਿਸਟ ਬਣਾਈ ਦੀ ਹੈ?
ਬਣਾਓ, ਲੈਣ ਬਣਾਓ।
ਲਿਸਟ ਬਣਾਈ ਦੀ ਕੋਈ?
ਬਣਾ ਲੈ, ਹਾਂਜੀ, ਲਿਸਟ ਵੀ ਬਣਾਈ ਦੀ ਹੈ। ਬਣਾਓ, ਲਾਈਨ ਬਣਾ ਦੇ, ਇੱਧਰ ਨੂੰ ਬਣਾ ਲਓ।
ਕੋਈ ਨਹੀਂ, ਆਓ, ਆਓ, ਆਓ।
ਇੱਧਰ ਨੂੰ ਲਾਈਨ ਬਣਾ ਲਓ। ਰੱਬੀ ਕਰ, ਅੱਗੇ ਹੋ ਕੇ, ਅੱਗੇ ਇੱਕ ਇੱਕ।
ਆ ਲੈਣ।
ਸਾਰਿਆਂ ਨੂੰ ਦੇਣਾ ਹੈ, ਸਾਰਿਆਂ ਨੂੰ ਮਿਲੇਗਾ। ਜਿਹੜੇ ਰਹਿ ਜਾਣਗੇ, ਅਸੀਂ ਹੋਰ ਲਿਆ ਕੇ ਦੇ ਦਾਂਗੇ। ਧੱਕੇ ਮੁੱਕੇ ਵਾਲੀ ਕੋਈ ਗੱਲ ਨਹੀਂ। ਜੇ ਲੈ ਜਾਣਗੇ, ਤੁਸੀਂ ਨਾਂ ਲਿਖਾ ਦਿਓ, ਸਾਰਿਆਂ ਨੂੰ ਦੇਵਾਂਗੇ ਅਸੀਂ।
ਇੱਕ ਵੀ ਟੱਬਰ ਨਹੀਂ ਰਹੇਗਾ, ਸਭ ਨੂੰ ਮਿਲੇਗਾ।
ਇੱਕ ਵੀ ਪਰਿਵਾਰ ਨਹੀਂ ਛੱਡਾਂਗੇ। ਅੱਜ ਪਹਿਲੇ
ਬਾਕੀ ਗੱਲਾਂ ਬਾਅਦ 'ਚ। ਨਹੀਂ, ਬਾਕੀ ਗੱਲਾਂ ਬਾਅਦ 'ਚ।
ਅੱਜ ਪਹਿਲੇ
ਮੂਹਰੇ ਨਾ ਆਓ ਯਾਰ।
ਕੋਈ ਰਹਿ ਜਾਏਗਾ, ਮੈਂ ਹੋਰ ਲਿਆ ਕੇ।
ਭਾਜੀ, ਮੂਹਰੇ ਨਾ ਆਓ। ਤੁਸੀਂ ਪਿੱਛੇ ਰਹੋ ਯਾਰ। ਭਾਜੀ, ਪਿੱਛੇ ਆ ਜਾਓ।
ਅੱਗੇ ਕੋਈ ਸਾਈਡ ਹੋ ਯਾਰ, ਮੈਂ ਤੁਹਾਨੂੰ ਤੁਹਾਡੇ ਇੱਧਰ ਆ ਜਾਓ। ਇੱਕ ਸਾਈਡ ਹੋ ਯਾਰ। ਇੱਕ ਵਾਰ ਸਾਰਿਆਂ ਨੂੰ ਮਿਲੀ ਜਾਣਾ।
ਮੈਂ ਜਿਹਨੂੰ ਫੜਾ
ਘਰਾਂ ਦੇ ਵਿੱਚ ਪਾਣੀ ਭਰ ਆਇਆ, ਸਮਾਨ ਖਰਾਬ ਹੋ ਗਿਆ, ਘਰ ਢਹਿ ਢੇਰੀ ਹੋ ਗਿਆ। ਕੀ ਸਾਰੀ ਸਥਿਤੀ ਹੈਗੀ ਹੈ ਤੁਹਾਡੇ ਹਲਕੇ ਦੀ?
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਪੂਰੇ ਪੰਜਾਬ ਦੀ ਤਰ੍ਹਾਂ ਮੇਰਾ ਵਿਧਾਨ ਸਭਾ ਹਲਕਾ ਭੋਆ ਔਰ ਇਸ ਹਲਕੇ ਦੇ ਅੰਦਰ ਰਾਵੀ ਦਰਿਆ ਦੇ ਮਾਰ ਕਰਕੇ ਬਹੁਤ ਵੱਡੀ ਪੱਧਰ ਤੇ ਜਿਹੜਾ ਉਹ ਇਲਾਕਾ ਪ੍ਰਭਾਵਿਤ ਹੋਇਆ। 24, 25, 26 ਅਗਸਤ ਤੇ ਜਿਹੜਾ ਪਾਣੀ ਆਇਆ, ਉਸ ਪਾਣੀ ਨੇ ਧੁੱਸੀ ਦਾ ਬੰਨ੍ਹ ਤੋੜ ਦਿੱਤਾ, ਇਕਸਾਰ ਕਰ ਦਿੱਤਾ ਪੂਰਾ ਪਾਣੀ। ਔਰ ਉਸ ਪਾਣੀ ਦੇ ਨਾਲ ਸਭ ਤੋਂ ਵੱਡੀ ਮਾਰ ਜਿਹੜੀ ਆ ਉਹ ਮਤਲਬ ਪਈ ਆ, ਜ਼ਮੀਨ ਦੇ ਉੱਤੇ ਪਈ ਆ, ਜਿਹਦੇ ਨਾਲ ਫਸਲਾਂ ਵੀ ਲੋਕਾਂ ਦੀਆਂ ਤਬਾਹ ਹੋਈਆਂ, ਜਿਹਦੇ ਨਾਲ ਜਿਹੜਾ ਉਹ ਰੇਤਾ ਆ, ਬਜਰਾ ਆ, ਹੋਰ ਕਈ ਤਰ੍ਹਾਂ ਦੇ ਪਦਾਰਥ ਜਿਹੜੇ ਆ, ਉਹਨਾਂ ਨੇ ਫਸਲਾਂ ਨੂੰ ਦਬ ਦਿੱਤਾ ਥੱਲੇ ਔਰ ਪਸ਼ੂ ਵੀ ਕਾਫੀ ਮਾਤਰਾ ਦੇ ਵਿੱਚ ਜਿਹੜੇ ਉਹ ਵਹਿ ਗਏ ਆ, ਰੁੜ੍ਹ ਗਏ ਆ ਇਹਦੇ ਅੰਦਰ, ਪਾਣੀ ਦੇ ਅੰਦਰ। ਸੋ ਜਿਹੜਾ ਲੋਕਾਂ ਦੇ ਘਰਾਂ 'ਚ ਕੁਝ ਛੋਟਾ ਮੋਟਾ ਸਮਾਨ ਪਿਆ ਸੀ, ਉਹ ਵੀ ਪ੍ਰਭਾਵਿਤ ਹੋਇਆ। ਸੋ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ, ਉਹਨਾਂ ਦੇ ਆਦੇਸ਼ ਦੇ ਮੁਤਾਬਕ ਅਸੀਂ ਉਹਨਾਂ ਦਿਨਾਂ ਤੋਂ ਲੈ ਕੇ ਹੁਣ ਤੱਕ ਲੋਕਾਂ ਦੇ ਵਿੱਚ ਵਿਚਰ ਰਹੇ ਹਾਂ। ਸੋ ਅੱਜ ਮੈਂ ਪਿੰਡ ਤਾਸ, ਮਾਖਨਪੁਰ, ਬਸਾਊ ਵਾੜਮਾ, ਕਾਂਸੀ ਵਾੜਮਾ, ਗਾਜੀ ਵਾੜਮਾ ਔਰ ਮਝੀਰੀ ਹੋ ਕੇ ਹੁਣ ਬਮਿਆਲ ਦੇ ਅੰਦਰ ਜਿਹੜਾ ਇੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲਗਭਗ 400 ਵਿਅਕਤੀਆਂ ਨੂੰ ਜਿਹੜਾ ਰਾਸ਼ਨ ਵੰਡਿਆ ਜਾ ਰਿਹਾ। ਸੋ ਪਿੱਛੇ ਵੀ ਕੁਝ ਪਰਿਵਾਰਾਂ ਦੇ 16-17 ਪਸ਼ੂ ਰੁੜ੍ਹ ਗਏ, ਜ਼ਮੀਨ ਦਾ ਅਤਾ ਪਤਾ ਹੀ ਕੋਈ ਨਹੀਂ, ਬਚਿਆ ਹੀ ਕੁਝ ਨਹੀਂ ਘਰ 'ਚ। ਔਰ ਉੱਥੇ ਬੀਬੀਆਂ ਨੇ ਜਿਸ ਤਰ੍ਹਾਂ ਰੋ ਕੇ, ਜਿਸ ਤਰ੍ਹਾਂ ਉਹਨਾਂ ਦੀਆਂ ਅੱਖਾਂ 'ਚ ਅੱਥਰੂ ਨਿਕਲ ਰਹੇ ਸਨ, ਉਹ ਬੜੀਆਂ ਪੀੜਾਂ ਦੇਣ ਵਾਲੇ ਸੀਗੇ। ਸੋ ਮੈਂ ਉੱਥੇ ਵੀ ਚਾਰ ਪਰਿਵਾਰਾਂ ਨੂੰ 50-50 ਹਜ਼ਾਰ ਰੁਪਏ ਦੀ ਮਦਦ ਕਰਕੇ ਆਇਆ। ਉਹਨਾਂ ਨੇ ਦੱਸਿਆ ਵੀ ਬੈਂਕ ਦਾ ਕਰਜ਼ਾ ਸਾਡਾ। ਸੋ ਲਗਾਤਾਰ ਲੋਕਾਂ ਦੇ ਨਾਲ ਅਸੀਂ ਲੋਕਾਂ ਦੇ ਵਿੱਚੋਂ ਗਏ ਹਾਂ। ਅੱਜ ਬਮਿਆਲ ਦਾ ਜਿਹੜਾ ਸਰਹੱਦੀ ਸਾਡਾ ਪਿੰਡ ਆ, ਇੱਥੇ ਵੀ 300-400 ਪਰਿਵਾਰ, ਉਹ ਪਰਿਵਾਰ ਜਿਨ੍ਹਾਂ ਦੀ ਪਿਛਲੇ ਦਿਨਾਂ ਤੋਂ ਕੋਈ ਦਿਹਾੜੀ ਨਹੀਂ ਲੱਗ ਰਹੀ, ਕੋਈ ਕਾਰੋਬਾਰ ਉਹਨਾਂ ਦਾ ਸਾਰਾ ਬੰਦ ਹੋ ਗਿਆ, ਮਜ਼ਦੂਰ ਨੇ, ਗਰੀਬ ਨੇ, ਦਲਿਤ ਪਰਿਵਾਰ ਨੇ ਅਪਰੋਕਸੀਮੇਟਲੀ, ਇਹਨਾਂ ਦੇ ਪਰਿਵਾਰਾਂ ਨੂੰ ਅਸੀਂ ਜਿਹੜਾ ਵੱਡੀ ਕਿੱਟ ਇੱਕ ਜਿਹੜੀ ਆ, ਜਿਹਦੇ ਵਿੱਚ ਚਾਵਲ ਹੈ, ਆਟਾ ਆ, ਦਾਲਾਂ ਨੇ, ਤੇਲ ਹੈ, ਮਤਲਬ ਚੀਨੀ ਆ, ਪੱਤੀ ਆ, ਸੋ ਚੁੱਲ੍ਹੇ ਚੌਂਕੇ ਦੇ ਲਈ ਜਿਹੜੀਆਂ ਜਿਉਂਦੇ ਰਹਿਣ ਲਈ ਮਨੁੱਖ ਰੋਜ਼ ਵਰਤਦਾ, ਉਹਨਾਂ ਦਾ ਜਿਹੜਾ ਅੱਜ ਇੱਥੇ ਅਸੀਂ ਵੰਡੀਆਂ ਨੇ। ਇਸ ਤੋਂ ਬਾਅਦ ਹੁਣ 300-400 ਕਿੱਟ ਵਾੜਮਾ 'ਚ ਵੰਡਣੀ ਆ। ਸੋ ਲਗਾਤਾਰ ਲੋਕਾਂ 'ਚ ਜਾ ਰਹੇ ਆ। ਸੋ ਨਾਲ ਮੈਂ ਇਹ ਵੀ ਚਾਹੁੰਦਾ ਕਿ ਉਹਨਾਂ ਲੋਕਾਂ ਦਾ ਵੀ ਧੰਨਵਾਦ ਜਿਹੜੇ ਮਦਦ ਤੇ ਆ ਰਹੇ ਆ। ਔਰ ਜਨਤਕ ਤੌਰ ਤੇ ਵੀ ਮੈਂ ਅਪੀਲ ਕਰਦਾ ਲੋਕਾਂ ਨੂੰ, ਜਿਹੜੇ ਸੰਪੰਨ ਲੋਕ ਨੇ, ਜਿਨ੍ਹਾਂ ਦੇ ਪਰਿਵਾਰਾਂ ਤੇ ਗੁਰੂ ਮਹਾਰਾਜ ਦੀ ਕਿਰਪਾ ਹੈ, ਉਹਨਾਂ ਨੂੰ ਬੇਨਤੀ ਆ ਵੀ ਉਹ ਦਿਲ ਖੋਲ੍ਹ ਕੇ, ਵੈਸੇ ਪੰਜਾਬੀਆਂ ਦੀ ਰਵਾਇਤਾਂ ਨੇ, ਪੰਜਾਬੀ ਦੂਜਿਆਂ ਲਈ ਬਹੁਤ ਕੁਝ ਕਰਦੇ ਆ ਤੇ ਆਪਣਿਆਂ ਲਈ ਵੀ ਪੰਜਾਬੀਆਂ ਨੇ ਹਮੇਸ਼ਾ ਦਿਲ ਖੋਲ੍ਹ ਕੇ ਮਦਦ ਕੀਤੀ ਆ। ਸੋ ਲਗਾਤਾਰ ਅਸੀਂ ਲੋਕਾਂ ਦੇ ਵਿੱਚ ਆ। ਸਾਡੀਆਂ ਟੀਮਾਂ, ਅਸੀਂ ਬਕਾਇਦਾ 18 ਟੀਮਾਂ ਬਣਾਈਆਂ ਹੋਈਆਂ ਪੂਰੇ ਬਾੜ੍ਹ ਪ੍ਰਭਾਵਿਤ ਇਲਾਕੇ ਦੇ ਅੰਦਰ, ਜਿਹੜੀਆਂ ਕੱਲੇ ਕੱਲੇ ਘਰ ਦੀ ਨਿਸ਼ਾਨਦੇਹੀ ਕਰ ਰਹੀਆਂ ਨੇ। ਸੋ ਉਹਨਾਂ ਦੀਆਂ ਮੁਸ਼ਕਲਾਂ ਕੀ ਨੇ, ਕਿਤੇ ਤਰਪਾਲ ਦੀ ਲੋੜ ਹੈ, ਕਿਤੇ ਮੱਛਰਦਾਨੀ ਦੀ ਲੋੜ ਹੈ, ਕਿਤੇ ਪਸ਼ੂਆਂ ਦੇ ਚਾਰੇ ਦੀ ਲੋੜ ਹੈ, ਕਿਤੇ ਮਤਲਬ ਘਰ ਦੇ ਚੁੱਲ੍ਹੇ ਚੌਂਕੇ ਦੀਆਂ ਲੋੜਾਂ ਨੇ। ਸੋ ਉਹਨਾਂ ਨੂੰ ਕੱਲੇ ਕੱਲੇ ਨੂੰ ਸੁਣ ਕੇ ਅਸੀਂ ਜਿਹੜਾ ਉਹ ਉਹਨਾਂ ਦੀ ਮਦਦ ਕਰ ਰਹੇ ਹਾਂ। ਸੋ ਲੋਕਾਂ ਦੇ ਵਿੱਚ ਆ, ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਮਾਨ ਸਰਕਾਰ, ਅਸੀਂ ਤੁਹਾਡੇ ਨਾਲ ਪੂਰੀ ਤਰ੍ਹਾਂ ਚਟਾਨ ਵਾਂਗ ਖੜ੍ਹੇ ਹਾਂ। Not only ਖੜ੍ਹੇ ਹਾਂ, ਬਲਕਿ ਅਸੀਂ ਪ੍ਰੈਕਟੀਕਲੀ ਹਰ ਸਹਾਇਤਾ, ਹਰ ਸੰਭਵ ਮਦਦ ਜਿਹੜੀ ਆ ਲੋਕਾਂ ਦੀ ਕਰ ਰਹੇ ਹਾਂ। ਉਹਨਾਂ ਦੀ ਆਸਾਂ ਉਮੀਦਾਂ ਨੂੰ ਪੂਰੀਆਂ ਕਰਾਂਗੇ ਔਰ ਬਹੁਤ ਜਲਦੀ ਜਿਹੜਿਆਂ ਦੇ ਜੀ ਰੁੜ੍ਹ ਗਏ ਆ, ਉਹਨਾਂ ਨੂੰ ਬਹੁਤ ਜਲਦੀ ਇਸ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਅਸੀਂ ਵੱਡੀ ਰਿਲੀਫ ਦੇਣ ਲਈ ਜਾ ਰਹੇ ਹਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ। ਤੇ ਨਾਲ ਦੀ ਨਾਲ ਜਿਨ੍ਹਾਂ ਦੀਆਂ ਜ਼ਮੀਨਾਂ ਰੁੜ੍ਹ ਗਈਆਂ, ਪਤਾ ਹੀ ਨਹੀਂ ਹੈ ਵੀ ਇੱਥੇ ਜ਼ਮੀਨ ਸੀਗੀ, ਜਾਂ ਜਿਨ੍ਹਾਂ ਦੇ ਘਰ ਵੀ ਰੁੜ੍ਹ ਗਏ ਆ, ਉਹਨਾਂ ਦੀ ਬਕਾਇਦਾ ਕੱਲ੍ਹ ਹੀ ਮੈਂ ਪੂਰੇ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ ਔਰ ਵਿਸ਼ੇਸ਼ ਤੌਰ ਤੇ ਡਿਪਟੀ ਕਮਿਸ਼ਨਰ ਪਠਾਨਕੋਟ ਨੂੰ ਕਿਹਾ ਕਿ ਇਹਨਾਂ ਨੂੰ ਟਾਈਮ ਬਾਉਂਡ ਕਰਕੇ 10 ਦਿਨ ਦੇ ਅੰਦਰ ਅੰਦਰ ਇਹਨਾਂ ਦੀਆਂ ਉਹ ਕਰਕੇ ਸਪੈਸ਼ਲ ਗਰਦੌਰੀਆਂ ਸਾਨੂੰ ਦੱਸਿਆ ਜਾਵੇ, ਤਾਂ ਜੋ ਜਿਹੜਾ ਪ੍ਰੋਪਰ ਨੁਕਸਾਨ ਹੈ ਉਹ ਕੰਸੀਡਰ ਹੋ ਜਾਵੇ, ਫਿਰ ਉਹਨਾਂ ਦੀ ਹਰ ਸੰਭਵ ਮਦਦ ਅਸੀਂ ਕਰਾਂਗੇ। ਨਹੀਂ, ਚੰਗੀ ਗੱਲ ਹੈ, ਅੱਜ ਗ੍ਰਹਿ ਮੰਤਰੀ ਜੀ ਆਪਣੇ ਦੌਰੇ ਤੇ ਨੇ ਔਰ ਮਾਨਯੋਗ ਸੀਐਮ ਸਾਹਿਬ ਨੇ ਉਹਨਾਂ ਨੂੰ 60,000 ਕਰੋੜ ਦੀ ਜਿਹੜੀ ਮੋਟੀ-ਮੋਟੀ ਇਸ ਵੇਲੇ ਅਨੁਮਾਨ ਜਿਹਨੂੰ ਆਪਾਂ ਕਹਿ ਲੈਂਦੇ ਆ, ਉਹਦਾ ਨੁਕਸਾਨ ਦਾ ਭਰਪਾਈ ਕਰਨ ਦੀ ਉਹਨਾਂ ਨੂੰ ਕਿਹਾ ਵੀ ਇਹ ਪੰਜਾਬ ਦਾ ਨੁਕਸਾਨ ਹੋਇਆ। ਤੇ ਮੈਂ ਵੀ ਆਪਣੇ ਵੱਲੋਂ, ਉਹ ਆ ਰਹੇ ਨੇ, ਉਹਨਾਂ ਨੂੰ ਇਹ ਗੱਲ ਜ਼ਰੂਰ ਬੇਨਤੀ ਕਰਾਂਗੇ, ਦੇਸ਼ ਦੇ ਗ੍ਰਹਿ ਮੰਤਰੀ ਨੇ, ਪੰਜਾਬ ਇਸ ਦੇਸ਼ ਦਾ ਹਿੱਸਾ, ਤੇ ਮੈਨੂੰ ਉਮੀਦ ਆ ਵੀ ਉਹ ਖੁੱਲ੍ਹ ਕੇ ਪੰਜਾਬ ਦੀ ਮਦਦ ਕਰਨਗੇ।
ਕੀਤਾ ਜਾ ਰਿਹਾ ਤਸਵੀਰਾਂ ਵਿੱਚ।